ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਵਣ ਕਰ ਰਹੇ ਹੋ ਸੰਤ ਰਾਮ ਹੈ ਏਕੋ, ਸ੍ਰੀਮਾਨ 111 ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦਾ ਪਵਿੱਤਰ ਜੀਵਨ। ਸਾਧ ਸੰਗਤ ਜੀ, ਜਿਸ ਵੀ ਸਥਾਨ ਤੇ ਸੰਤ ਮਹਾਰਾਜ ਜੀ ਦੇ ਚਰਨ ਪਏ, ਸੇਵਾ ਆਰੰਭ ਕੀਤੀ, ਮਹਾਂਪੁਰਖਾਂ ਨੇ ਸੇਵਾ ਦਾ ਹੋਕਾ ਦਿੱਤਾ। ਜਿਵੇਂ ਕੋਈ ਵਪਾਰੀ ਆਪਣੀ ਵਸਤੂ ਦਾ ਹੋਕਾ ਦਿੰਦਾ ਹੈ, ਉਸ ਤਰ੍ਹਾਂ ਸੰਤ ਮਹਾਰਾਜ ਜਿੱਥੇ ਵੀ ਚਰਨ ਪਾਉਂਦੇ, ਸੇਵਾ ਦਾ ਹੋਕਾ ਦਿੰਦੇ। ਪਿੰਡ ਲੰਮੇ ਵਿਖੇ ਜਿਸ ਵੇਲੇ ਧੰਨ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਸਰਬੰਸਦਾਨੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਸੰਤ ਜੀ ਮਹਾਰਾਜ ਜੀ ਲੰਮੇ ਵਿਖੇ ਜਦੋਂ ਗਏ, ਸੰਗਤਾਂ ਨੂੰ ਸੇਵਾ ਦਾ ਹੋਕਾ ਦਿੱਤਾ। ਸੰਤ ਜੀ ਮਹਾਰਾਜ ਕਹਿੰਦੇ, ਕੀਰਤਨ ਕਰਦੇ ਸਮੇਂ ਭਾਈ ਜਿਹੜਾ ਵੀ ਪ੍ਰਾਨੀ ਗੁਰੂ ਘਰ ਦੀ ਸੇਵਾ ਦੇ ਵਿੱਚ, ਕਹਿੰਦੇ ਭਾਈ 5 ਰੁਪਏ ਸੇਵਾ ਦੇ ਵਿੱਚ ਪਾਵੇਗਾ, ਵੀ ਉਹਨਾਂ ਨੂੰ ਦਰਗਾਹ ਵਿੱਚ ਜਗ੍ਹਾ ਲੈ ਕੇ ਦਿਆਂਗੇ। ਸੰਗਤ ਦੇ ਵਿੱਚ ਹਰ ਇੱਕ ਪ੍ਰਕਾਰ ਦਾ ਵਿਅਕਤੀ ਬੈਠਾ ਹੁੰਦਾ ਹੈ। ਕਈ ਗੁਰਬਾਣੀ ਦਾ ਆਨੰਦ ਮਾਣਦੇ ਹਨ, ਜੀਵਨ ਸਫਲਾ ਕਰ ਲੈਂਦੇ ਹਨ। ਕਈ ਸੰਗਤ ਦੇ ਵਿੱਚ ਰਹਿ ਕੇ ਵੀ ਸੰਗਤ ਦੇ ਵਿੱਚ ਗੁਰਬਾਣੀ ਦਾ ਆਨੰਦ ਨਹੀਂ ਮਾਣ ਸਕਦੇ। ਬਹੁਤ ਪ੍ਰਾਨੀ ਐਸੇ ਸਨ ਜਿਨ੍ਹਾਂ ਨੇ ਸੰਤ ਜੀ ਮਹਾਰਾਜ ਪਾਸੋਂ ਸੇਵਾ ਦਾ ਲਾਹਾ ਲਿਆ।
ਕਈ ਪ੍ਰਾਣੀ ਇਹੋ ਜਿਹੇ ਸਨ ਜਿਨ੍ਹਾਂ ਨੇ ਸੰਤ ਜੀ ਮਹਾਰਾਜ ਦੇ ਜਿਸ ਵੇਲੇ ਬਚਨ ਕੀਤਾ, ਉਸੇ ਵੇਲੇ ਹੀ ਜਿਹੜੀ ਸੇਵਾ ਸੀ ਉਹ ਦੇ ਦਿੱਤੀ। ਪਰ ਉਸ ਸਮੇਂ ਇੱਕ ਹਰਨੇਕ ਸਿੰਘ ਨਾਮ ਦਾ ਨੌਜਵਾਨ ਸੀਗਾ। ਉਸ ਦੇ ਮਨ ਵਿੱਚ, ਉਹ ਕੱਲਾ ਕੱਲਾ ਸਪੁੱਤਰ ਸੀ ਆਪਣੇ ਮਾਂ-ਬਾਪ ਦਾ, ਲਗਨ ਗੁਰੂ ਘਰ ਦੀ ਸੇਵਾ ਦੀ ਸੀ। ਹਰ ਵਕਤ ਗੁਰੂ ਘਰ ਰਹਿਣਾ, ਸੇਵਾ ਕਰਨੀ, ਲੰਗਰਾਂ 'ਚ ਸੇਵਾ ਕਰਨੀ, ਜਿੱਥੇ ਵੀ ਸੰਗਤਾਂ ਪੰਗਤਾਂ ਲੱਗਦੀਆਂ ਉੱਥੇ ਸੇਵਾ ਕਰਨੀ। ਮਹਾਂਪੁਰਖਾਂ ਬਾਰੇ ਸ਼ਰਧਾ ਰੱਖਦਾ ਸੀ ਭਾਈ ਹਰਨੇਕ ਸਿੰਘ। ਉਹਦੇ ਮਨ ਵਿੱਚ ਆਇਆ ਵੀ ਮੈਂ ਇੰਨੇ ਮਹਾਂਪੁਰਖਾਂ ਨੇ ਬਚਨ ਕੀਤੇ ਹੈ ਵੀ ਬਹੁਤ ਭਾਗਾਂ ਵਾਲੇ ਬੰਦੇ ਨੇ ਜਿਨ੍ਹਾਂ ਨੇ ਵੀ ਉਸੇ ਸਮੇਂ ਸੇਵਾ ਸੰਤ ਜੀ ਮਹਾਰਾਜ ਨੂੰ ਦੇ ਦਿੱਤੀ, ਕਿਉਂਕਿ ਸਰੋਵਰ ਦੀ ਸੇਵਾ ਚੱਲ ਰਹੀ ਸੀ। ਹਰਨੇਕ ਸਿੰਘ ਕਹਿਣ ਲੱਗਿਆ ਵੀ ਉਸ ਸਮੇਂ 5 ਰੁਪਈਆਂ ਦੀ ਬਹੁਤ ਕੀਮਤ ਹੁੰਦੀ ਸੀ। 5 ਰੁਪਈਏ ਕਮਾਉਣ ਵਾਸਤੇ ਕਈ ਕਈ ਦਿਨ ਵੀ ਲੱਗ ਜਾਂਦੇ ਸਨ। ਸਾਧ ਸੰਗਤ ਜੀ, ਉਸ ਦੀ ਭਾਵਨਾ ਸੀ ਕਿ ਮੈਂ ਵੀ ਇਹ ਸੇਵਾ ਵਿੱਚੋਂ ਲਾਹਾ ਲਵਾਂ। ਉਹ ਆਪਣੇ ਘਰ ਗਿਆ। ਘਰ ਜਾ ਕੇ ਮਾਤਾ ਪਿਤਾ ਨੂੰ ਕਹਿੰਦਾ, ਮਾਂ ਵੀ ਮੈਨੂੰ 5 ਰੁਪਈਏ ਦਿਓ, ਵੀ ਅਕਾਲ ਪੁਰਖ ਦਾ ਰੂਪ ਹੀ ਮਹਾਂਪੁਰਖ ਆਏ ਨੇ, ਉਹਨਾਂ ਨੇ ਸੇਵਾ ਦਾ ਹੋਕਾ ਦਿੱਤਾ ਹੈ, ਵੀ ਸੇਵਾ ਦੇ ਹੋਕੇ ਦੇ ਹੋਕਾ ਜਿਹੜੀਆਂ ਸੰਗਤਾਂ ਨੇ ਸੁਣਿਆ ਵੀ ਉਹਨਾਂ ਵਿੱਚੋਂ ਬਹੁਤਿਆਂ ਨੇ ਲਾਹਾ ਲੈ ਲਿਆ, ਉਹਨਾਂ ਵਿੱਚੋਂ ਮੈਂ ਵੀ ਬੈਠਾ ਸੀ, ਮੇਰੇ ਵੀ ਮਨ ਵਿੱਚ ਹੈ ਵੀ ਮੈਂ ਵੀ ਸੇਵਾ ਦਾ ਲਾਹਾ ਲਵਾਂ। ਵੀ ਮਹਾਂਪੁਰਖ ਬਚਨ ਕਰਦੇ ਸੀ, ਭਾਈ 5-5 ਰੁਪਈਏ ਗੁਰੂ ਘਰ ਨੂੰ ਸੇਵਾ 'ਚ ਦਿਓ ਤੇ ਤੁਹਾਨੂੰ ਦਰਗਾਹ ਵਿੱਚ ਜਗ੍ਹਾ ਲੈ ਕੇ ਦੇਵਾਂਗੇ। ਉਸ ਸਮੇਂ, ਉਹਨਾਂ ਸਮਿਆਂ ਦੇ ਵਿੱਚ ਬੜੇ ਅਭਿਲਾਖੀ ਜੀਵ ਹੋਇਆ ਕਰਦੇ ਸੀ। ਜਿਵੇਂ ਹੁਣ ਕਲਯੁੱਗ ਦਾ ਵਰਤਾਰਾ ਵੱਧਦਾ ਗਿਆ, ਵੀ ਕੈਸਾ ਸਮਾਂ ਆਇਆ ਵੀ ਲੋਕ ਕੁਦਰਤ ਨੂੰ ਵੀ ਨਹੀਂ ਸਮਝ ਸਕਦੇ। ਵੀ ਉਹਨੇ ਮਾਤਾ ਕਹਿਣ ਲੱਗੀ ਵੀ ਮੈਂ ਤੇਰੇ ਪਿਤਾ ਨੂੰ ਆ ਜਾਣ ਦੇ, ਵੀ ਮੈਂ ਤੁਹਾਨੂੰ ਕੋਈ ਗੱਲ ਨਹੀਂ, ਉਹਦੀ ਰਾਏ ਨਾਲ ਆਪਾਂ ਕਰਦੇ ਹਾਂ ਬਚਨ। ਉਹ ਫੇਰ ਗੁਰੂ ਘਰ ਆ ਗਿਆ। ਸੰਤ ਮਹਾਰਾਜ ਜਦੋਂ ਗੁਰੂ ਘਰ ਗਿਆ ਉਹ ਭਾਈ ਹਰਨੇਕ ਸਿੰਘ, ਸੰਤ ਜੀ ਮਹਾਰਾਜ ਤੱਕਦੇ ਆ ਉਹਦੇ ਵੱਲ, ਵੇਖਦੇ ਆ। ਜਦੋਂ ਤੱਕਦੇ ਆ ਵੀ ਉਹ ਫੇਰ ਉਹਨੂੰ ਚਿਤਵਨੀ ਲੱਗੀ ਪਈ ਆ ਵੀ ਮੈਂ ਘਰੇ ਜਾਵਾਂ, 5 ਰੁਪਈਏ ਲਿਆਵਾਂ, ਲਿਆ ਕੇ ਮੈਂ ਮਹਾਂਪੁਰਖਾਂ ਨੂੰ ਕਦੋਂ ਭੇਟਾ ਕਰਾਂ।
ਕਮਾਲ ਦੀ ਗੱਲ ਹੈ। ਦੂਸਰੀ ਵਾਰ ਗਿਆ, ਕਹਿੰਦਾ ਵੀ ਮਾਤਾ ਜੀ, ਵੀ ਮੈਨੂੰ 5 ਰੁਪਈਏ ਜ਼ਰੂਰ ਦਿਓ। ਹੁਣ ਮਾਤਾ ਪਿਤਾ ਦਾ ਸੁਭਾਅ ਕੀ ਹੁੰਦਾ ਜੀ, ਘਰੇ ਕੰਮ ਕਰੇ, ਚਾਰ ਪੈਸੇ ਲਿਆਵੇ। ਤੇ ਫਿਰ ਬਾਪੂ ਜੀ ਕਹਿੰਦੇ ਵੀ ਕਾਕਾ ਹਰਨੇਕ ਸਿੰਘ, ਜਿਸ ਦਿਨ ਤੇਰੀ ਸੁਰਤ ਸੰਭਲੀ ਹੈ, ਵੀ ਤੂੰ ਤੁਰਨ ਫਿਰਨ ਲੱਗਿਆ, ਵੀ ਉਸ ਦਿਨ ਤੋਂ ਤੂੰ ਗੁਰੂ ਘਰ ਹੀ ਜਾਂਦਾ। ਪਹਿਲਾਂ ਦਾਦੀ ਮਾਂ ਨਾਲ ਜਾਂਦਾ ਸੀ, ਫਿਰ ਆਪਣੀ ਮਾਤਾ ਨਾਲ ਜਾਂਦਾ ਸੀ, ਫਿਰ ਜੇ ਤੂੰ ਡਾਰ ਹੋ ਗਿਆ, ਤੂੰ ਫਿਰ ਉੱਥੇ ਜਾਣ ਲੱਗ ਗਿਆ ਗੁਰੂ ਘਰ। ਵੀ ਜਿਸ ਦਿਨ ਦਾ ਤੂੰ ਕਮਾਉਣ ਲੱਗਿਆ ਜਾਂ ਕਮਾਉਣ ਜੋਗਾ ਹੋਇਆ, ਉਸ ਦਿਨ ਤੋਂ ਤੂੰ ਘਰੇ 5 ਪੈਸੇ ਵੀ ਨਹੀਂ ਦਿੱਤੇ, ਇੱਕ ਦਮੜੀ ਵੀ ਨਹੀਂ ਦਿੱਤੀ। ਵੀ ਤੈਨੂੰ ਮੈਂ 5 ਰੁਪਈਏ ਕਿੱਥੋਂ ਲਿਆ ਕੇ ਦੇਵਾਂ? ਜੇ ਮੈਨੂੰ ਕੁਝ ਕਮਾ ਕੇ ਦਿੱਤਾ ਹੋਵੇ ਤਾਂ ਮੈਂ ਤੈਨੂੰ ਦੇਵਾਂ। ਵੀ ਉਹ ਜਿੱਦ ਕਰਨ ਲੱਗ ਗਿਆ। ਭਾਈ ਹਰਨੇਕ ਸਿੰਘ ਕਹਿੰਦਾ, ਨਹੀਂ, ਵੀ ਮੈਨੂੰ ਜੇ ਤੁਸੀਂ 5 ਰੁਪਈਏ ਨਾ ਦਿੱਤੇ ਵੀ ਮੈਂ ਆਤਮ ਹੱਤਿਆ ਕਰ ਲਾਂਗਾ। ਜਿਸ ਵੇਲੇ ਸਾਧ ਸੰਗਤ ਜੀ ਜਿੱਦ ਕਰਨ ਲੱਗਿਆ ਤੇ ਬਾਪੂ ਨੇ 5 ਰੁਪਈਏ ਦੇ ਦਿੱਤੇ ਭਾਈ ਹਰਨੇਕ ਸਿੰਘ ਨੂੰ। ਉਹ 5 ਰੁਪਈਏ ਲੈ ਕੇ ਜਦੋਂ ਹਨੇਰਾ ਹੋਇਆ, ਅੰਮ੍ਰਿਤ ਵੇਲਾ ਹੋਇਆ, ਸਾਰੀ ਰਾਤ ਘਰੇ ਇਹ ਗੱਲ ਪਿੱਛੇ ਜਿਰ੍ਹਾ ਹੁੰਦੀ ਰਹੀ। ਅੰਮ੍ਰਿਤ ਵੇਲੇ ਜਦੋਂ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਸਨ ਮਹਾਂਪੁਰਖ, ਤੇ ਸਾਧ ਸੰਗਤ ਜੀ, ਜਿਸ ਵੇਲੇ ਮਹਾਂਪੁਰਖ ਕੀਰਤਨ ਕਰਦੇ ਆ, ਕਹਿੰਦੇ ਭਾਈ ਜਦੋਂ ਹਰਨੇਕ ਸਿੰਘ ਦਰਬਾਰ ਸਾਹਿਬ ਦੇ ਵਿੱਚ ਗਿਆ, ਉਸ ਕਮਰੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ, ਸੰਤ ਮਹਾਰਾਜ ਕੀਰਤਨ ਕਰ ਰਹੇ ਸਨ। ਕਹਿੰਦੇ ਭਾਈ ਜਦੋਂ ਲੱਗਿਆ ਨਾ ਭੇਟਾ ਕਰਨ, ਸੰਤ ਮਹਾਰਾਜ ਕੀਰਤਨ ਕਰਦੇ ਕਰਦੇ ਕਹਿੰਦੇ ਆ, ਕਹਿੰਦੇ ਭਾਈ ਹਰਨੇਕ ਸਿੰਘ ਨੇ ਤਾਂ ਬਹੁਤ ਵੱਡੀ ਮੱਲ ਮਾਰ ਲਈ ਬਈ ਆਪ ਤਾਂ ਸੰਗਤਾਂ ਨੂੰ ਬੇਨਤੀ ਹੈ ਵੀ ਤੁਸੀਂ ਤਾਂ 5-5 ਰੁਪਈਏ ਦੇ ਕੇ ਗੁਰੂ ਘਰ ਨੂੰ ਭੇਟਾ ਦੇ ਕੇ ਆਪਣੇ ਜੋਗੀ ਦਰਗਾਹ ਵਿੱਚ ਸੇਵਾ ਲਈ ਹੈ। ਜੇ ਭਾਈ ਹਰਨੇਕ ਸਿੰਘ ਨੇ ਤਾਂ ਆਪਣੇ ਸਾਰੇ ਪਰਿਵਾਰ ਨੂੰ ਹੀ ਦਰਗਾਹ ਵਿੱਚ 5 ਰੁਪਈਆਂ 'ਚ ਜਗ੍ਹਾ ਦਵਾਤੀ। ਇੰਨਾ ਵੱਡਾ ਬਚਨ ਸੰਤ ਜੀ ਮਹਾਰਾਜ ਨੇ ਭਾਈ ਹਰਨੇਕ ਸਿੰਘ ਦੇ ਪਰਿਵਾਰ ਵਾਸਤੇ ਕੀਤਾ। ਪਰ ਇੱਕ ਸੋਚਣ ਵਾਲੀ ਗੱਲ ਹੈ ਵੀ ਦੁਨੀਆ ਤੇ ਜਿੰਨੇ ਵੀ ਮਹਾਤਮਾ, ਸਾਧੂ ਸੰਤ ਨਾਮ ਜਪਣ ਵਾਸਤੇ ਆਉਂਦੇ ਆ, ਇਹ ਜਿਹੜੇ ਤਪਦੇ ਲੋਕਾਂ ਨੂੰ ਠੰਡੇ ਕਰਨ ਵਾਸਤੇ, ਟੁੱਟੀਆਂ ਰੂਹਾਂ ਨੂੰ ਜੋੜਨ ਵਾਸਤੇ ਅਵਤਾਰ ਧਾਰਦੇ ਆ। ਸੰਤ ਜੀ ਮਹਾਰਾਜ ਵਿੱਚ ਇੱਕ ਬੜੀ ਵੱਡੀ ਵਿਲੱਖਣਤਾ ਸੀ, ਜਿੱਥੇ ਵੀ ਸੰਤ ਜੀ ਮਹਾਰਾਜ ਜਾਂਦੇ, ਸੇਵਾ ਦਾ ਹੋਕਾ ਦਿੰਦੇ, ਭਾਈ ਸੇਵਾ ਕਰੋ।
ਸਿਮਰਨ ਕਰੋ। ਤੇ ਜਿਹਦੇ ਮਿਹਰ ਕਰ ਦਿੰਦੇ, ਨਿਗਾਹ ਕਰ ਦਿੰਦੇ, ਜਿਹਦੇ ਵੱਲ ਦ੍ਰਿਸ਼ਟੀ ਮਾਰ ਦਿੰਦੇ, ਤੇ ਸਾਧ ਸੰਗਤ ਜੀ, ਉਹਦਾ ਜੀਵਨ ਬਦਲ ਕੇ ਰੱਖ ਦਿੰਦੇ ਸੀ। ਐਡੀ ਕਿਰਪਾ ਸੀ ਸੰਤ ਮਹਾਰਾਜ ਦੇ ਨੇਤਰਾਂ 'ਚ। ਗੁਰਬਾਣੀ ਕਹਿੰਦੀ ਹੈ, ਨੇਤਰ ਪ੍ਰਕਾਸ਼ ਕੀਆ ਗੁਰਦੇਵ, ਭਰਮ ਗਏ ਪੂਰਨ ਪਈ ਸੇਵ ਰਹਾਉ। ਸੀਤਲਾ ਤੇ ਰੱਖਿਆ ਵਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਨਾਨਕ ਨਾਮ ਜਪੈ ਸੋ ਜੀਵੈ, ਸਾਧ ਸੰਗ ਹਰ ਅੰਮ੍ਰਿਤ ਪੀਵੈ। ਇਸ ਤਰ੍ਹਾਂ ਮਹਾਂਪੁਰਖ ਗੁਰਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕਰਦੇ ਰਹੇ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।